ਭੀ ਸੱਠ ਤੱਕ। ਇਹ ਇਹਦਾ ਹੁਕਮ ਹੈ ਹਰ ਸਿੱਖ ਨੂੰ ਕਰਨ ਦਾ। ਵਾਹਿਗੁਰੂ ਮੰਤਰ ਦਾ ਜਾਪ ਚਾਹੇ ਉਹ ਕਰ ਲਓ, ਤੁਰਦੇ ਫਿਰਦੇ ਜਾਂਦੇ, ਬੱਸਾਂ ਜਾਂਦੇ ਕਰੀ ਜਾਓ, ਤੇ ਉਹ ਸਵਾਸ ਸਵਾਸ ਸਿਮਰਨ ਦਾ ਹਦਾਇਤ ਆ। ਉਹਦੇ ਕੋਲ ਇੰਨੀਆਂ ਪ੍ਰਾਪਤੀਆਂ ਹੋ ਗਈਆਂ, ਉਹ ਸਿਮਰਨ ਦੇ ਵਿੱਚੋਂ ਸਾਰੀਆਂ ਪ੍ਰਾਪਤੀਆਂ ਹੋ ਜਾਂਦੀਆਂ। ਉਸੇ ਸ਼ਹਿਰ ਵਿੱਚ ਰਹਿੰਦਾ ਸੀ ਇੱਕ ਜੋਗੀ। ਜੋਗੀ ਸੀ, ਉਹਨੇ ਬਹੁਤ ਲੰਬੀ ਉਮਰ ਸੀ, ਚਲੀਸੇ ਕੱਢਦਾ ਸੀ, ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਰਿੱਧੀਆਂ ਸਿੱਧੀਆਂ ਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਜੋਗੀ ਨੇ ਚਲੀਸਾ ਕੱਢਿਆ, ਲੋਕ ਉਹਦੀ ਪੂਜਾ ਕਰਦੇ ਸੀ ਬਹੁਤ।
ਇੰਨਾ ਵੀ ਨਾ ਘੁਮਾ।
ਗੁਰਸਿੱਖ ਨੇ ਪੂਜਾ ਨਹੀਂ ਕਰਾਉਣੀ ਹੈਗੀ, ਉਹਨੇ ਤਾਂ ਉਪਦੇਸ਼ ਦੇ ਕੇ ਮਾਰਗ ਤੇ ਬਾਕੀਆਂ ਨੂੰ ਸਿੱਧੇ ਮਾਰਗ ਤੇ ਤੋਰਨਾ ਗੁਰੂ ਦੇ ਸਿੱਖ ਨੇ। ਉਹ ਜੋਗੀ ਨੇ ਜਦੋਂ ਚਲੀਸਾ ਕੱਢਿਆ, ਸਾਰੇ ਪਿੰਡ ਢੰਡੋਰਾ ਪਟਵਾਇਆ ਵੀ ਜਿਹੜਾ ਭੰਡਾਰਾ ਕੀਤਾ ਸਾਰੇ ਨਗਰ ਨੂੰ, ਜਿਹੜਾ ਮੇਰੇ ਭੰਡਾਰੇ ਵਿੱਚ ਭੰਡਾਰਾ ਛਕਣ ਵਾਸਤੇ ਆਊਗਾ ਨਾ, ਉਹਨੂੰ ਦੋ ਸਾਲ ਦਾ ਸਵਰਗ ਦਊਂਗਾ ਮੈਂ, ਦੋ ਸਾਲ ਦਾ ਸਵਰਗ। ਸਾਰਾ ਪਿੰਡ, ਆਲੇ ਦੁਆਲੇ ਦੇ ਪਿੰਡ ਵੀ ਇਕੱਠੇ ਹੋ ਕੇ ਲੰਗਰ ਵਾਸਤੇ ਆਏ ਜਾਂਦੇ ਆ। ਉਹਦੇ ਵਿੱਚ ਵੀ ਜੋਗੀ ਆਇਆ, ਜੋਗੀ ਦਾ ਮਾਨ ਸਤਿਕਾਰ ਬਹੁਤ ਸੀਗਾ, ਲੋਕ ਬੇਅੰਤ ਇਕੱਠੇ ਹੋ ਗਏ। ਭੰਡਾਰਾ ਚੱਲ ਰਿਹਾ ਸੀ। ਉਹਨੇ ਆਪਣੇ ਚੇਲਿਆਂ ਚ ਬਾਲਕਾਂ ਨੂੰ, ਚੇਲਿਆਂ ਨੂੰ ਕਿਹਾ ਵੀ ਕੋਈ ਗੜ੍ਹ ਸ਼ੰਕਰ ਚ ਰਹਿ ਤਾਂ ਨਹੀਂ ਗਿਆ ਐਸਾ ਬੰਦਾ ਜਿਹੜਾ ਭੰਡਾਰੇ ਵਿੱਚ ਨਾ ਆਇਆ ਹੋਵੇ, ਮੇਰੇ ਦਰਸ਼ਨ ਨਾ ਕੀਤੇ ਹੋਣ। ਉਹਦੇ ਸੇਵਕਾਂ ਨੇ ਦੱਸਿਆ ਜੀ, ਇੱਕ ਗੁਰੂ ਨਾਨਕ ਨਾਮ ਲੇਵਾ ਭਾਈ ਤਿਲਕੂ ਗੁਰੂ ਨਾਨਕ ਦਾ ਸਿੱਖ ਆ, ਪੰਚਮ ਪਾਤਸ਼ਾਹ ਦਾ, ਉਹ ਨਹੀਂ ਆਇਆ। ਕਹਿੰਦੇ ਉਹ ਕਦੇ ਨਹੀਂ ਆਇਆ ਭਾਈ? ਕਹਿੰਦੇ ਪਤਾ ਨਹੀਂ ਜੀ। ਕਹਿੰਦੇ ਉਹਨੂੰ ਬੁਲਾ ਕੇ ਲਿਆਓ। ਉਹਨੂੰ ਲਿਆ ਕੇ ਲਿਆਓ, ਉਹਨੂੰ ਕਹੋ ਵੀ ਬਾਕੀਆਂ ਨੂੰ ਦੋ ਸਾਲ ਦਾ ਸਵਰਗ ਦਿੱਤਾ, ਉਹਨੂੰ ਦਸ ਸਾਲ ਦਾ ਸਵਰਗ ਦੇਵਾਂਗੇ। ਲਾਲਚ ਦਿੱਤਾ, ਦਸ ਸਾਲ ਦਾ ਸਵਰਗ ਦੇਵਾਂਗੇ। ਉਹਦੇ ਚੇਲੇ ਜੋਗੀ ਦੇ ਗਏ, ਜਾ ਕੇ ਉਹ ਭਾਈ ਤਿਲਕੂ ਨੂੰ ਕਿਹਾ, ਕਹਿੰਦੇ ਚਲੋ ਇਹ ਭਾਈ ਸਾਹਿਬ ਤੁਹਾਨੂੰ ਜੋਗੀ ਯਾਦ ਕਰਦਾ, ਤੁਹਾਨੂੰ ਦਸ ਸਾਲ ਵਾਸਤੇ ਸਪੈਸ਼ਲ ਉਹਨੇ ਰਿਆਇਤ ਦੇ ਦਿੱਤੀ, ਦਸ ਸਾਲ ਦਾ ਸਵਰਗ। ਉਹ ਕਹਿੰਦਾ ਭਾਈ ਸਵਰਗ ਨਰਕ ਦੇ ਵਿੱਚ ਅਸੀਂ ਨਹੀਂ ਪੈਂਦੇ, ਸਾਡੇ ਗੁਰੂ ਦਾ ਹੁਕਮ ਆ, ਨਰਕ ਨਾ ਚਾਹੂੰ ਸਵਰਗ ਨਾ ਚਾਹੂੰ, ਮਨ ਪ੍ਰੀਤ ਕਮਲ ਚਰਨਾਰੇ। ਗੁਰੂ ਦੇ ਚਰਨਾਂ ਦੀ ਪ੍ਰੀਤੀ ਮੰਗਦੇ ਹਾਂ ਅਸੀਂ, ਅਸੀਂ ਨਾ ਸਵਰਗ ਮੰਗਦੇ ਹਾਂ ਨਾ ਨਰਕ ਮੰਗਦੇ ਹਾਂ, ਤਾਂ ਦੋਹੇ ਉਹ ਦੋਹੇ ਰੱਦ ਕਰਤੇ। ਸਾਨੂੰ ਨਹੀਂ ਲੋੜ ਉਹਦੇ ਦਰਸ਼ਨਾਂ ਦੀ, ਨਾ ਸਾਨੂੰ ਸਵਰਗ ਦੀ ਲੋੜ ਆ। ਬਥੇਰਾ ਜ਼ੋਰ ਲਾਇਆ, ਕਿਉਂਕਿ ਗੁਰੂ ਦੇ ਭਰੋਸਾ ਸੀ ਉਹਨੂੰ। ਗੱਲ ਤਾਂ ਹੈ ਭਰੋਸੇ ਨਾਲ ਬਣਦੀ ਆ, ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਦੋਂ ਪੂਰਾ ਵਿਸ਼ਵਾਸ ਆ ਗਿਆ ਸੌ ਪਰਸੈਂਟ, ਇਹ ਗੁਰੂ ਨਾਨਕ ਖੁਦ ਬੈਠੇ ਨੇ, ਸ਼ਬਦ ਰੂਪ ਵਿੱਚ ਖੁਦ ਬੈਠੇ ਨੇ ਗੁਰੂ ਨਾਨਕ ਨੇ ਇਹ। ਤੇ ਉਹਦੇ ਜਦ ਉਸੇ ਵਕਤ ਉਹਦੀ ਭਾਵਨਾ ਪੂਰੀ ਹੋ ਜਾਣੀ ਹੈ।
ਹੁਣ ਜੋਗੀ ਨੂੰ ਜਾ ਕੇ ਦੱਸਤਾ ਉਹਦੇ ਚੇਲਿਆਂ ਨੇ, ਅਖੇ ਜੀ ਉਹ ਨਹੀਂ ਆਉਂਦਾ। ਉਹ ਕਹਿੰਦਾ ਮੈਨੂੰ ਸਵਰਗ ਦੀ ਲੋੜ ਨਹੀਂ, ਨਾ ਮੈਂ ਉਹਦੇ ਦਰਸ਼ਨ ਕਰਨੇ ਆ, ਮੈਂ ਤਾਂ ਦਰਸ਼ਨ ਗੁਰੂ ਦੇ ਕਰ ਲਏ। ਜੋਗੀ ਨੂੰ ਬੜਾ ਗੁੱਸਾ ਆਇਆ। ਗੁੱਸਾ ਆ ਕੇ ਹੁਣ ਉਹਨੇ ਚਲੀਸੇ ਕੱਢ ਕੱਢ ਕੇ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਹੋਈਆਂ ਸੀ, ਬਹੁਤ ਭੂਤ ਪ੍ਰੇਤ ਹਾਸਲ ਕੀਤੇ ਹੋਏ ਸੀ ਤੇ ਉਹ ਵੀਰ ਸਿੱਧ ਕੀਤੇ ਹੋਏ ਸੀਗੇ। ਗੁੱਸੇ 'ਚ ਆ ਕੇ ਕਹਿੰਦਾ ਮੈਂ ਉਹਨੂੰ ਦਿਖਾਉਣਾ ਪਹਿਲਾਂ। ਉਹਨੂੰ ਕਹਿੰਦਾ ਮੈਂ ਹੁਣੇ ਦਿਖਾਉਣਾ ਚਮਤਕਾਰ। ਜੋਗੀ ਸਮਾਧੀ ਲਾ ਕੇ ਬੈਠ ਗਿਆ। ਜਿਹੜੀਆਂ ਰਿੱਧੀਆਂ ਸਿੱਧੀਆਂ ਤੇ ਵੀਰ ਉਹਨੇ ਸਿੱਧ ਕੀਤੇ ਹੋਏ ਸੀ, ਉਹਨਾਂ ਨੂੰ ਹੁਕਮ ਕਰਤਾ ਵੀ ਜਾ ਕੇ ਉਸ ਭਾਈ ਤਿਲਕੂ ਨੂੰ ਪਕੜ ਕੇ ਸਜ਼ਾ ਦਿੰਦੇ ਲੈ ਕੇ ਆਓ ਮੇਰੇ ਤੱਕ, ਸਜ਼ਾ ਦਿੰਦੇ ਲੈ ਕੇ ਆਓ। ਇਹ ਗੁਪਤ ਸ਼ਕਤੀਆਂ ਸਾਨੂੰ ਨਹੀਂ ਦਿਖਦੀਆਂ, ਜਿਹਨੇ ਨਾਮ ਦੀ ਪ੍ਰਾਪਤੀ ਕਰਕੇ ਰੱਬ ਨੂੰ ਪਾ ਲਿਆ ਉਹਨੂੰ ਸਭ ਦਿਖਦੀਆਂ। ਉਹ ਫਿਰ ਇਹ ਸਾਰੀਆਂ ਸ਼ਕਤੀਆਂ ਉਹਦੇ ਸੇਵਾ 'ਚ ਹਾਜ਼ਰ ਹੋ ਜਾਂਦੀਆਂ ਕਿ ਜੋ ਮਰਜ਼ੀ ਕਰਾਈ ਉਹਨਾਂ ਤੋਂ। ਹੁਣ ਜਦੋਂ ਉਹ ਸ਼ਕਤੀਆਂ ਗਈਆਂ, ਭਾਈ ਤਿਲਕੂ ਦਾ ਜਿਹੜਾ ਦਰਵਾਜ਼ਾ ਸੀ ਬਹੁਤ ਜ਼ੋਰ ਦੇ ਨਾਲ ਵੱਜਿਆ। ਜਦੋਂ ਜ਼ੋਰ ਨਾਲ ਵੱਜਿਆ, ਦਰਵਾਜ਼ਾ ਖੁੱਲ੍ਹ ਗਿਆ ਬਾਹਰ ਵਾਲਾ, ਤਾਂ ਉਹਨੇ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਹਿ ਕੇ ਮੂਲ ਮੰਤਰ ਸ਼ੁਰੂ ਕਰਤਾ। ਮੂਲ ਮੰਤਰ ਸ਼ੁਰੂ ਕਰਤਾ, ਜਿੰਨੇ ਭੂਤ ਪ੍ਰੇਤ ਵੀਰ ਗਏ ਸੀ ਉਹਨੂੰ ਸਜ਼ਾ ਦੇਣ ਵਾਸਤੇ, ਉਹਨਾਂ ਉਹ ਥੋੜ੍ਹੀ ਦੇਰ ਬਾਅਦ ਜਾ ਕੇ ਜੋਗੀ ਦੇ ਕੋਲ ਚਲੇ ਗਏ। ਕਹਿੰਦੇ ਆ ਮਹਾਰਾਜ ਸਾਡਾ ਤਾਂ ਕੁੱਟ ਕੁੱਟ ਕੇ ਬੁਰਾ ਹਾਲ ਕਰਤਾ ਉੱਥੇ, ਪਤਾ ਨਹੀਂ ਉਹਦੇ ਕੋਲ ਕਿਹੜੀ ਸ਼ਕਤੀ ਹੈ, ਸਾਡੇ ਨਾਲ ਤਾਂ ਕਈ ਗੁਣਾ ਵੱਧ ਤਾਕਤ ਹੈ ਉਹਦੇ ਕੋਲ, ਸਿਰਫ ਮੂਲ ਮੰਤਰ ਦੀ ਤਾਕਤ। ਉਹ ਸਾਰੀਆਂ ਰਿੱਧੀਆਂ ਸਿੱਧੀਆਂ ਜਿੰਨੇ ਵੀਰ ਭੇਜੇ ਸੀ ਉਹਨੇ ਭੂਤ ਪ੍ਰੇਤ, ਸਾਰਿਆਂ ਦਾ ਕੁੱਟ ਕੁੱਟ ਕੇ ਸਾਨੂੰ ਦਿਖਦੇ ਨਹੀਂ ਹੈ, ਉਹ ਜਿਹਨੂੰ ਦਿਖ ਗਿਆ ਨਾ ਉਹਨੂੰ ਦਿਖਦੇ ਆ। ਮਹਾਰਾਜ ਸਾਡੇ ਵੱਸ ਦੀ ਰੋਗ ਨਹੀਂ, ਉਹਦਾ ਬੜਾ ਕੋਈ ਬਲੀ ਪੁਰਖ ਆ, ਸਾਡਾ ਤਾਂ ਬੁਰਾ ਹਾਲ ਕਰਤਾ, ਅਸੀਂ ਚੱਲੇ ਤੈਨੂੰ ਛੱਡ ਕੇ। ਉਹ ਜੋਗੀ ਨੂੰ ਕੁੱਟ ਉਹਦੇ ਵੱਲ ਛੱਡ ਕੇ ਚਲੇ ਗਿਆ ਸਾਰੀਆਂ ਸ਼ਕਤੀ। ਜੋਗੀ ਉੱਠਿਆ, ਮਨ ਦੇ ਵਿੱਚ ਵੀ ਕੋਈ ਐਡਾ ਐਡਾ ਬੜਾ ਗੁਰੂ ਨਾਨਕ ਦਾ ਸਿੱਖ, ਐਡਾ ਬੜਾ ਬਲੀ ਹੈ, ਐਡਾ ਕਰਾਮਾਤੀ। ਫਿਰ ਉਹ ਨੰਗੇ ਪੈਰੀ ਚੇਲਿਆਂ ਨੂੰ ਲੈ ਜਾ ਕੇ ਉਹ ਭਾਈ ਤਿਲਕੂ ਦੇ ਘਰ ਗਿਆ। ਜਾ ਕੇ ਦਰਵਾਜ਼ਾ ਖੜਕਾਇਆ, ਤਿਲਕੂ ਨੇ ਦਰਵਾਜ਼ਾ ਖੋਲ੍ਹਿਆ, ਗਲ 'ਚ ਪੱਲਾ ਪਾ ਕੇ ਮਾਫੀ ਮੰਗੀ। ਕਹਿੰਦੇ ਭਾਈ ਤਿਲਕੂ ਜੀ, ਸਾਤੇ ਵਗਿਆ ਹੋ ਗਈ, ਸਾਨੂੰ ਨਹੀਂ ਪਤਾ ਦਾ ਵੀ ਤੇਰੀ ਐਡੀ ਅਵਸਥਾ ਦਾ ਮਾਲਕ ਆ, ਇਹ ਅਸੀਂ ਤੇਰੇ ਦਰਸ਼ਨ ਕਰਨਾ ਚਾਹੁੰਦੇ ਹਾਂ, ਤੇਰੇ ਦਰਸ਼ਨਾਂ ਨੂੰ ਆਇਆ, ਦਰਸ਼ਨ ਦੇ ਸਾਨੂੰ। ਉਹ ਕਹਿੰਦਾ ਮੈਂ ਤੁਹਾਡੇ ਨਾਲ ਦਰਸ਼ਨ ਦੇਣੇ ਆ, ਤੁਹਾਡੇ ਨਾਲ ਦਰਸ਼ਨ ਕਰਨੇ ਆ, ਮੈਨੂੰ ਨਹੀਂ ਲੋੜ ਹੈ ਤੁਹਾਡੇ ਦਰਸ਼ਨਾਂ ਦੀ, ਨਾ ਤੁਹਾਡੇ ਸੁਰਗ ਦੀ। ਉਹ ਕਹਿੰਦਾ ਸਾਡੇ ਨਾ ਦਰਸ਼ਨ ਕਰ, ਪਰ ਸਾਨੂੰ ਆਪਣੇ ਦਰਸ਼ਨ ਤਾਂ ਦੇ ਦੇ, ਸਾਡਾ ਮਿਹਨਤ ਦਾ ਕੰਮ। ਤਿਲਕੂ ਨੇ ਦਰਵਾਜ਼ਾ ਖੋਲ੍ਹਿਆ, ਜੋਗੀ ਅੰਦਰ ਗਿਆ, ਜਾ ਕੇ ਮਾਫੀ ਮੰਗੀ। ਕਹਿਣ ਲੱਗਿਆ ਤੇਰਾ ਗੁਰੂ ਕੌਣ ਆ?
ਉਹ ਤੇਰਾ ਗੁਰੂ ਕੌਣ ਆ? ਅਨਪੜ੍ਹ ਤੂੰ ਬੰਦਾ, ਕਦੇ ਤਪ ਤਪ ਕਰਦਾ ਨਹੀਂ ਦੇਖਿਆ, ਵੀ ਤੇਰੇ ਕੋਲ ਇੰਨੀਆਂ ਤਾਕਤਾਂ ਆਈਆਂ ਕਿੱਥੋਂ? ਉਹ ਕਹਿੰਦਾ ਮੈਂ ਗੁਰੂ ਨਾਨਕ ਦਾ ਚੇਲਾ, ਗੁਰੂ ਨਾਨਕ ਦਾ ਸਿੱਖ ਹਾਂ। ਪੰਚਮ ਪਾਤਸ਼ਾਹ ਉਹਨਾਂ ਦੀ ਗੱਦੀ ਤੇ ਅੱਜ ਕੱਲ੍ਹ ਅੰਮ੍ਰਿਤਸਰ ਗੁਰੂ ਅਰਜਨ ਦੇਵ ਜੀ ਬੈਠੇ ਨੇ। ਕਹਿੰਦਾ ਵੀ ਫਿਰ ਗਲ 'ਚ ਪੱਲਾ ਪਾ ਕੇ ਕਹਿੰਦਾ ਵੀ ਰੱਬ ਦੇ ਵਾਸਤੇ ਮੈਂ ਤਾਂ ਸੌ ਸਾਲ ਸਵਾ ਸੌ ਸਾਲ ਉਮਰ ਜਿਹੜੀ ਹੈ ਆ ਰਿੱਧੀਆਂ ਸਿੱਧੀਆਂ ਕਰਦਿਆਂ ਨੇ, ਚਲੀਸੇ ਕੱਢਦਿਆਂ ਨੇ ਗਾਲਤੀ, ਮੈਨੂੰ ਇਹ ਪ੍ਰਾਪਤੀ ਨਹੀਂ ਹੋਈ, ਕਿਰਪਾ ਕਰਕੇ ਆਪਣੇ ਗੁਰੂ ਦੇ ਦਰਸ਼ਨ ਕਰਾ ਦੇ ਮੈਨੂੰ। ਉਹ ਕਹਿੰਦਾ ਭਾਈ ਸਵੇਰੇ ਚੱਲੀ ਅੰਮ੍ਰਿਤਸਰ ਮੇਰੇ ਨਾਲ, ਤੈਨੂੰ ਦਰਸ਼ਨ ਕਰਾ ਦਾਂਗੇ। ਉਸ ਜੋਗੀ ਨੂੰ ਨਾਲ ਲੈ ਕੇ ਫਿਰ ਭਾਈ ਤਿਲਕੂ ਪੰਚਮ ਪਾਤਸ਼ਾਹ ਕੋਲ ਅੰਮ੍ਰਿਤਸਰ ਪਹੁੰਚਿਆ, ਮਿੰਨਤਾਂ ਕਰੀਆਂ, ਅਸੀਂ ਚ ਕੁਰਾਹੇ ਪੈ ਗਏ, ਕਿਉਂਕਿ ਜਿਹੜਾ ਜੋਗੀਆਂ ਦਾ ਵਰਤ ਆ ਉਹ ਪੂਜਾ ਹਉਮੈ ਆ ਜਾਂਦੀ ਆ, ਉਹਦੇ ਚਲੀਸੇ ਕੱਢ ਕੱਢ ਕੇ ਖੁਦੀ ਆ ਜਾਂਦੀ ਆ, ਖੁਦੀ ਖੁਦਾ ਦਾ ਵੈਰ ਹੈ। ਜਾ ਕੇ ਉੱਥੇ ਗੁਰੂ ਗੁਰੂ ਨਾਨਕ ਪੰਚਮ ਪਾਤਸ਼ਾਹ ਦੇ ਚਰਨ ਮੋਹਰ ਲਈ ਸਿੱਖ ਬਣਿਆ। ਸਿੱਖ ਬਣ ਕੇ ਵੀ ਜਿਹੜਾ ਆਹ ਮਾਰਗ ਤੁਸੀਂ ਹੁਣ ਬਣਾਇਆ ਨਾ ਪਾਠ ਕਰਨੇ, ਇਹ ਪਾਠ ਕਰਨੇ ਵੀ ਹੁਣ ਆਪਾਂ ਨੇ ਕੋਈ ਵੀ ਕੋਈ ਮਿਸਤਰੀ ਕੰਮ ਦਾ ਕੰਮ ਸਿੱਖਣਾ, ਕੋਈ ਰਾਜ ਮਿਸਤਰੀ ਦਾ ਕੋਈ, ਉਹ ਸਿੱਖਣਾ ਪੈਂਦਾ ਨਾ ਉਸਤਾਦ ਕੋਲੋਂ। ਇਸ ਕਰਕੇ ਅਸੀਂ ਭਾਵੇਂ ਪਾਠ ਕਿੰਨੀ ਘਰਾਂ ਬੈਠ ਕੇ ਕਰੀਏ, ਜਦ ਤਾਈਂ ਅਸੀਂ ਸੰਥਿਆ ਨਹੀਂ ਲੈਂਦੇ ਅਸੀਂ ਸ਼ੁੱਧ ਪਾਠ ਕਰ ਨਹੀਂ ਸਕਦੇ। ਲਗਾ ਮਾਤਰਾ ਦਾ ਉਚਾਰਨ ਕਿਵੇਂ ਕਰਨਾ, ਸਿਹਾਰੀ ਬਿਹਾਰੀ ਦਾ ਕਿਵੇਂ ਕਰਨਾ, ਅਸੀਂ ਸਭ ਗਲਤ ਕਰਦੇ ਹਾਂ ਜਦ ਤਾਈਂ ਕਿਸੇ ਉਸਤਾਦ ਦੇ ਕੋਲ ਨਹੀਂ ਜਾਂਦੇ। ਜਿਹੜਾ ਤੁਹਾਨੂੰ ਪੜ੍ਹਾਇਆ ਗਿਆ ਉਹ ਘਰ ਜਾ ਕੇ ਪੜ੍ਹੋ, ਚਾਰ ਚਾਰ ਵਾਰੀ, ਪੰਜ ਪੰਜ ਵਾਰੀ, ਤਾਂ ਕਿ ਉਹ ਤੁਹਾਡੇ ਦਿਮਾਗ 'ਚ ਬਹਿ ਜਾਏ ਤੇ ਸਾਰੀ ਉਮਰ ਉਸੇ ਤਰ੍ਹਾਂ ਚੱਲਣਾ। ਤੇ ਸ਼ੁੱਧ ਪਾਠ ਕਰੋਗੇ, ਜਦੋਂ ਸ਼ੁੱਧ ਪਾਠ ਕਰਨ ਲੱਗ ਗਏ ਤੇ ਗੁਰੂ ਨੇ ਤੁਹਾਡੀ ਉਂਗਲੀ ਫੜ ਲੈਣੀ ਆ, ਸਿੱਧਾ ਸੱਚਖੰਡ ਨੂੰ ਲੈ ਕੇ ਜਾਓਗੇ। ਟਾਈਮ ਪਰ ਆਇਆ ਕਰੋ, ਹੋਰ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਸਭ ਦਾ ਭਲਾ ਹੋ ਜਾਏ। ਅੱਠ ਤਰੀਕ ਤੱਕ ਆਪਣਾ ਪ੍ਰੋਗਰਾਮ ਆ, ਤੇ ਉਸ ਤੋਂ ਬਾਅਦ ਭਾਈ ਫਿਰ ਸਾਰਿਆਂ ਨੂੰ ਛੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।